ਪ੍ਰਦੀਪ ਜੀ, ਕਿਵੇਂ ਦੇਖਦੇ ਹੋ ਆਕਸੀਜਨ ਦੀ ਖਰਾਬੀ ਦੇ ਕਾਰਨ ਤਿੰਨ ਲੋਕਾਂ ਦੀ ਮੌਤ ਹੋ ਜਾਂਦੀ ਹੈ?
ਇਹ ਮੌਤ ਨਹੀਂ, ਇਹ ਕਤਲ ਹੈ ਔਰ ਇਸ ਕਤਲ ਦੀ ਜ਼ਿੰਮੇਵਾਰ ਪੰਜਾਬ ਦੀ ਸਰਕਾਰ ਹੈ। ਪੰਜਾਬ ਸਰਕਾਰ ਜਿਹੜੀ ਹੈ ਸਿਰਫ ਦਾਅਵਿਆਂ ਦੀ ਸਰਕਾਰ ਹੈ, ਖੋਖਲੀ ਸਰਕਾਰ ਹੈ। ਜਿਹੜੇ ਬਲਬੀਰ ਸਿੰਘ ਜੀ ਸਿਹਤ ਮੰਤਰੀ ਹੈ, ਜੇ ਉਹਨਾਂ ਦਾ ਕੋਈ ਰਿਸ਼ਤੇਦਾਰ ਹੁੰਦਾ, ਅੱਜ ਜੇ ਸਿਵਲ ਸਰਜਨ ਦਾ ਕੋਈ ਇੱਥੇ ਰਿਸ਼ਤੇਦਾਰ ਮਰਦਾ ਤੇ ਫੇਰ ਪਤਾ ਲੱਗਣਾ ਸੀ ਉਹਨਾਂ ਨੂੰ ਕੀ ਭਾਅ ਵਿਕਦੀ ਹੈ। ਕਿਉਂਕਿ ਸਿਵਲ ਸਰਜਨ ਜਿਹੜਾ ਨਾ, ਉਹ ਮਾਣਯੋਗ ਮੈਂ ਕਹਿ ਸਕਦਾ ਕਿ ਹੈਲਥ ਮਿਨਿਸਟਰ ਨੂੰ ਜਿਹੜੇ ਮੈਡੀਕਲ ਸਟੋਰ ਤੇ ਨਸ਼ੇ ਵਿਕ ਰਹੇ ਆ, ਉਹਨਾਂ ਕੋਲ ਮਹੀਨਾ ਇਕੱਠਾ ਕਰਕੇ ਦਿੰਦਾ।
ਉਸ ਮਾਂ ਦਾ ਇਹ ਕਹਿਣਾ ਕਿ ਮੇਰੀ ਕੁੜੀ ਨੂੰ ਸੱਪ ਨੇ ਡੰਗਿਆ ਹੋਇਆ ਸੀ, ਸੌ ਚੋਂ ਨੱਬੇ ਪਰਸੈਂਟ ਕੁੜੀ ਠੀਕ ਹੋ ਗਈ, ਮਗਰ ਆਕਸੀਜਨ ਜਾਨ ਲੈ ਗਈ।
ਅੱਜ ਇੱਥੇ ਗੱਲ ਕਲੀਅਰ ਹੋ ਗਈ ਵੀ ਸੱਪ ਦਾ ਡੰਗਿਆ ਤੇ ਬਚ ਸਕਦਾ, ਪਰ ਪੰਜਾਬ ਸਰਕਾਰ ਦੇ ਪ੍ਰਸ਼ਾਸਨ ਦਾ ਡੰਗਿਆ ਬੰਦਾ ਨਹੀਂ ਬਚ ਸਕਦਾ।
ਨਹੀਂ ਬਚ ਸਕਦਾ।
ਜੇ ਮੰਨ ਲਓ ਆਪਾਂ ਫਲੈਕਸ ਬੋਰਡ ਦੀ ਕਰੀਏ, ਦਸ ਬਾਈ ਦਸ ਦਾ ਫਲੈਕਸ ਬੋਰਡ ਕੋ ਅੱਠ ਸੌ ਰੁਪਏ ਦਾ ਬਣਦਾ।
ਬਿਲਕੁਲ।
ਤੁਸੀਂ ਅੱਜ ਆਰਟੀਆਈ ਪਾ ਕੇ ਦੇਖ ਲਓ, ਉਹ ਤਿੰਨ ਹਜ਼ਾਰ ਦਾ ਬਣਿਆ ਹੋਣਾ। ਬਾਈ ਸੌ ਰੁਪਈਆ ਤੇ ਉੱਥੇ ਕਮਾ ਗਏ। ਸੁਣੀ ਚੱਲਿਓ ਮੇਰੀ ਗੱਲ।
ਬੜੇ ਬੜੇ ਵੱਡੇ ਇਲਜ਼ਾਮ ਲਾ ਰਹੇ ਹੋ।
ਮੈਂ ਕਿਹਾ ਮੈਂ ਕਿਹਾ ਭਾਜੀ ਕਿ ਜਿਹੜਾ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਸਾਹਿਬ ਹੈ, ਉਹ ਜੋ ਪਹਿਲੇ ਕੰਮ ਕਰਦੇ ਸੀ ਨਾ, ਉਹਨਾਂ ਦਾ ਕੰਮ ਸੀ ਲੋਕਾਂ ਨੂੰ ਹਸਾਉਣਾ, ਤੇ ਅੱਜ ਵੀ ਉਹ ਹਸਾਉਣ ਵਾਲਾ ਕੰਮ ਕਰ ਰਹੇ ਆ। ਹੋਰ ਉਹਨਾਂ ਦੇ ਪੱਲੇ ਕੱਖ ਨਹੀਂ, ਜਾਂ ਦੂਜਾ ਵਿਆਹ ਕਰਾ ਲਿਆ ਜਾਂ ਹਸਾ ਲਿਆ, ਹੋਰ ਕੁਝ ਨਹੀਂ ਹੈਗਾ।
ਪਿਛਲੇ ਦਿਨੀ ਸਿਵਲ ਹਸਪੀਟਲ ਦੇ ਵਿੱਚ ਆਕਸੀਜਨ ਦੀ ਖਰਾਬੀ ਦੇ ਕਾਰਨ ਤਿੰਨ ਵਿਅਕਤੀਆਂ ਦੀ ਮੌਤ ਹੋ ਜਾਂਦੀ ਹੈ। ਜ਼ਿਲ੍ਹਾ ਪ੍ਰਸ਼ਾਸਨ ਹਰਕਤ ਚ ਆਉਂਦਾ, ਸਿਹਤ ਵਿਭਾਗ ਹਰਕਤ ਚ ਆਉਂਦਾ, ਸਿਹਤ ਮੰਤਰੀ ਬਲਬੀਰ ਸਿੰਘ ਦੇਰ ਰਾਤ ਉੱਥੇ ਪਹੁੰਚਦੇ, ਇੱਕ ਕਮੇਟੀ ਬਣਾ ਦਿੱਤੀ ਜਾਂਦੀ, ਕਮੇਟੀ ਆਪਣੀ ਰਿਪੋਰਟ ਤਿਆਰ ਕਰਕੇ ਸਿਹਤ ਮੰਤਰੀ ਨੂੰ ਦੇ ਦਿੰਦੀ। ਕਾਰਵਾਈ ਕੀਤੀ ਜਾ ਰਹੀ ਹੈ, ਕਾਰਵਾਈ ਕੀਤੀ ਵੀ ਗਈ। ਇਸੇ ਉੱਤੇ ਗੱਲਬਾਤ ਕਰਨ ਲਈ ਸਾਡੇ ਨਾਲ ਮੌਜੂਦ ਹੈ Pardeep Khullar ਜੀ। Pardeep Khullar ਜੀ, ਪਹਿਲਾਂ ਤਾਂ ਵੰਦੇ ਭਾਰਤ ਨਿਊਜ਼ ਚੌਵੀ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਬਹੁਤ ਬਹੁਤ ਧੰਨਵਾਦ ਵੰਦੇ ਭਾਰਤ ਦੀ ਟੀਮ ਦਾ, ਜਿਨ੍ਹਾਂ ਨੇ ਅੱਜ ਇਸ ਮੁੱਦੇ ਲਈ ਮੈਨੂੰ ਯਾਦ ਕੀਤਾ।
ਪ੍ਰਦੀਪ ਜੀ, ਕਿਵੇਂ ਦੇਖਦੇ ਹੋ ਆਕਸੀਜਨ ਦੀ ਖਰਾਬੀ ਦੇ ਕਾਰਨ ਤਿੰਨ ਲੋਕਾਂ ਦੀ ਮੌਤ ਹੋ ਜਾਂਦੀ ਹੈ?
ਇਹ ਜਿਹੜੀ ਮੈਂ ਮੌਤ ਜਿਹੜੀ ਕਹਿ ਸਕਦਾ, ਇਹ ਮੌਤ ਨਹੀਂ, ਇਹ ਕਤਲ ਹੈ ਔਰ ਇਸ ਕਤਲ ਦੀ ਜ਼ਿੰਮੇਵਾਰ ਪੰਜਾਬ ਦੀ ਸਰਕਾਰ ਹੈ, ਪੰਜਾਬ ਦੇ ਮਾਨਯੋਗ ਸਿਹਤ ਮੰਤਰੀ ਹੈ, ਜ਼ਿਲ੍ਹੇ ਦੇ ਜੋ ਸਿਵਲ ਸਰਜਨ ਸਾਹਿਬ ਹੈ ਔਰ ਉਸ ਤੋਂ ਬਾਅਦ ਉਹਨਾਂ ਦੇ ਨਾਲ ਗਰਾਊਂਡ ਜ਼ੀਰੋ ਤੇ ਲੱਗੀ ਟੀਮ ਹੈ। ਗਰਾਊਂਡ ਜ਼ੀਰੋ ਤੋਂ ਲੈ ਕੇ ਸਿਹਤ ਮੰਤਰੀ ਤੱਕ ਦੇ ਜ਼ਿੰਮੇਵਾਰ ਹੈ ਔਰ ਇਹਨਾਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਆਕਸੀਜਨ ਜਿਹੜਾ ਪਲਾਂਟ ਹੈ, ਉਹਨੂੰ ਜਿਹੜਾ ਬੰਦਾ ਚਲਾ ਰਿਹਾ ਸੀ ਉਹ ਛੁੱਟੀ ਤੇ ਸੀ, ਉਹਦੀ ਜਗ੍ਹਾ ਫੋਰਥ ਕਲਾਸ ਨੂੰ ਦਿੱਤੀ ਹੋਈ ਜ਼ਿੰਮੇਵਾਰੀ।
ਪੰਜਾਬ ਸਰਕਾਰ ਜਿਹੜੀ ਹੈ ਸਿਰਫ ਦਾਅਵਿਆਂ ਦੀ ਸਰਕਾਰ ਹੈ, ਖੋਖਲੀ ਸਰਕਾਰ ਹੈ। ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਜਿਹੜਾ ਵਿਅਕਤੀ ਆਕਸੀਜਨ ਮਸ਼ੀਨ ਹੈ ਜਾਂ ਉੱਥੇ ਜੋ ਵੀ ਉਹਦਾ ਪਲਾਂਟ ਚਲਾਉਂਦਾ, ਉਹ ਇੱਕ ਨੌਲੇਜ ਮੈਨ ਬੰਦਾ, ਉਹ ਪੜ੍ਹਿਆ ਲਿਖਿਆ ਬੰਦਾ।
ਬਿਲਕੁਲ।
ਉਹ ਜੇ ਬੰਦਾ ਛੁੱਟੀ ਤੇ ਹੈ, ਨੌਂ ਲੱਖ ਦੀ ਆਬਾਦੀ ਲਗਭਗ ਜਲੰਧਰ ਸ਼ਹਿਰ ਦੀ ਹੈ, ਇੱਕ ਸਿਵਲ ਹਸਪੀਟਲ ਹੈ, ਕੀ ਆਪਾਂ ਦੂਜਾ ਬੰਦਾ ਭਰਤੀ ਨਹੀਂ ਕਰ ਸਕੇ? ਦੂਜਾ ਬੰਦਾ ਭਰਤੀ ਨਹੀਂ ਕਰ ਸਕੇ? ਅੱਜ ਜਿਹੜੇ ਤਿੰਨ ਮੌਤਾਂ ਹੋਈਆਂ, ਮੈਂ ਕਹਿੰਦਾ ਵੀ ਤਿੰਨ ਜਿਹੜੇ ਕਤਲ ਹੋਏ ਆ, ਜੇ ਉਹਨਾਂ ਦੇ ਵਿੱਚੋਂ ਜਿਹੜੇ ਬਲਵੀਰ ਸਿੰਘ ਜੀ ਸਿਹਤ ਮੰਤਰੀ ਹੈ, ਜੇ ਉਹਨਾਂ ਦਾ ਕੋਈ ਰਿਸ਼ਤੇਦਾਰ ਹੁੰਦਾ, ਅੱਜ ਜੇ ਸਿਵਲ ਸਰਜਨ ਦਾ ਕੋਈ ਇੱਥੇ ਰਿਸ਼ਤੇਦਾਰ ਮਰਦਾ ਤੇ ਫੇਰ ਪਤਾ ਲੱਗਣਾ ਸੀ ਉਹਨਾਂ ਨੂੰ ਕੀ ਭਾਅ ਵਿਕਦੀ ਹੈ। ਉਸ ਮਾਂ ਨੂੰ ਪੁੱਛੋ, ਗਰੀਬ ਮਾਂ ਨੂੰ, ਜਿਹੜੀ ਮਾਂ ਦਾ ਬੱਚਾ ਘਰ ਬਿਮਾਰ ਸੀ, ਉਹ ਸੱਚੇ ਪਾਤਸ਼ਾਹ ਕੇ ਦੁਆ ਕਰਕੇ ਆਈ, ਪਰ ਸੱਚੇ ਪਾਤਸ਼ਾਹ ਮੇਰਾ ਬੱਚਾ, ਮੇਰਾ ਘਰ ਦਾ ਜੀ ਠੀਕ ਹੋ ਕੇ ਆ ਜਾਏ ਤੇ ਮੈਂ ਤੇਰਾ ਧੰਨਵਾਦ ਕਰਾਂਗੀ। ਉਹ ਘਰ ਦਾ ਜੀ ਘਰ ਗਿਆ ਹੀ ਨਹੀਂ। ਉਹਦਾ ਜ਼ਿੰਮੇਵਾਰ ਕੌਣ ਹੈ? ਉਹਦਾ ਜ਼ਿੰਮੇਵਾਰ ਜਲੰਧਰ ਦਾ ਸਿਵਲ ਸਰਜਨ ਹੈ, ਉਹਦਾ ਜ਼ਿੰਮੇਵਾਰ ਪੰਜਾਬ ਸਰਕਾਰ ਦਾ ਮੰਤਰੀ ਹੈ, ਜਿਹੜੇ ਲੱਖਾਂ ਰੁਪਏ ਤਨਖਾਹ ਲੈ ਰਹੇ ਹੈ, ਪੈਸੇ ਬਟੋਰ ਰਹੇ ਹੈ, ਉਹ ਜ਼ਿੰਮੇਵਾਰ ਹੈ।
ਤਿੰਨ ਸਰਕਾਰ ਇੱਕ ਕਮੇਟੀ ਬਣਾਉਂਦੀ ਹੈ, ਕਮੇਟੀ ਸਾਰੀ ਰਿਪੋਰਟ ਸਿਹਤ ਮੰਤਰੀ ਨੂੰ ਦੇ ਦਿੰਦੀ ਹੈ, ਸਿਹਤ ਮੰਤਰੀ ਰਿਪੋਰਟ ਪੜ੍ਹਦੇ ਨੇ ਔਰ ਤਿੰਨ ਵਿਅਕਤੀਆਂ ਨੂੰ ਦੇ ਉੱਤੇ ਕਾਰਵਾਈ ਕਰਦੇ ਨੇ। ਉਹ ਕਿਵੇਂ ਵੇਖਦੇ ਹੋ?
ਜਿਹੜੀ ਕਾਰਵਾਈ ਕੀਤੀ ਉਹ ਖਾਨਾ ਪੂਰਤੀ ਕੀਤੀ ਹੈ, ਖਾਨਾ ਪੂਰਤੀ ਕੀਤੀ ਹੈ। ਖਾਨਾ ਪੂਰਤੀ ਇਸ ਕਰਕੇ ਕੀਤੀ ਹੈ, ਸਿਵਲ ਸਰਜਨ ਜਲੰਧਰ ਤੇ ਐਕਸ਼ਨ ਕਿਉਂ ਨਹੀਂ ਆਇਆ? ਸਿਵਲ ਸਰਜਨ ਜਲੰਧਰ ਦੇ ਉੱਤੇ ਐਕਸ਼ਨ ਕਿਉਂ ਨਹੀਂ ਆਇਆ? ਉਹਦਾ ਜ਼ਿੰਮੇਵਾਰ ਕੌਣ ਹੈ? ਕਿਉਂਕਿ ਸਿਵਲ ਸਰਜਨ ਜਿਹੜਾ ਨਾ, ਉਹ ਮਾਣਯੋਗ ਮੈਂ ਕਹਿ ਸਕਦਾ ਕਿ ਹੈਲਥ ਮਿਨਿਸਟਰ ਨੂੰ ਜਿਹੜੇ ਮੈਡੀਕਲ ਸਟੋਰ ਤੇ ਨਸ਼ੇ ਵਿਕ ਰਹੇ ਆ, ਉਹਨਾਂ ਕੋਲ ਮਹੀਨਾ ਇਕੱਠਾ ਕਰਕੇ ਦਿੰਦਾ, ਤਾਂ ਕਰਕੇ ਸਿਵਲ ਸਰਜਨ ਦੇ ਉੱਤੇ ਕੋਈ ਐਕਸ਼ਨ ਨਹੀਂ ਆਇਆ। ਗਰੀਬ ਬੰਦੇ ਤੁਸੀਂ ਟੁੰਗ ਤੇ ਆ, ਮੈਂ ਕਹਿੰਦਾ ਜ਼ਿੰਮੇਵਾਰ ਹੈਗੇ ਆ, ਪਰ ਸਿਵਲ ਸਰਜਨ ਜ਼ਿੰਮੇਵਾਰ ਕਿਉਂ ਨਹੀਂ ਹੈ? ਤਿੰਨ ਜਿਹੜੇ ਕਤਲ ਹੋਏ ਆ, ਜਿਹੜੇ ਤਿੰਨ ਜ਼ਿੰਦਗੀਆਂ ਜਿਹੜੀਆਂ ਨਿਆਈ ਮੌਤ ਮਰੀਆਂ, ਉਹਦਾ ਜ਼ਿੰਮੇਵਾਰ ਸਿਵਲ ਸਰਜਨ ਕਿਉਂ ਨਹੀਂ ਹੈ? ਸਿਵਲ ਸਰਜਨ ਮਾਲਕ ਹੈ ਪੂਰੇ ਜਲੰਧਰ ਦੇ ਸਿਵਲ ਹਸਪੀਟਲ ਦਾ, ਪਲੱਸ ਜਿੰਨੀਆਂ ਵੀ ਲਾਗੇ ਛਾਗੇ ਦੇ ਚਾਹੇ ਪ੍ਰਾਈਵੇਟ ਹਸਪੀਟਲ ਹੈ ਚਾਹੇ ਸਰਕਾਰੀ ਹਸਪੀਟਲ ਹੈ, ਉਹਨਾਂ ਦਾ ਮਾਲਕ ਹੈ, ਉਹਨਾਂ ਦੇ ਉੱਤੇ ਕਾਰਵਾਈ ਕਰ ਸਕਦਾ। ਸਿਵਲ ਸਰਜਨ ਤੇ ਐਕਸ਼ਨ ਕਿਉਂ ਨਹੀਂ ਆਇਆ? ਉਹਦਾ ਜ਼ਿੰਮੇਵਾਰ ਕੌਣ ਹੈ? ਸਿਵਲ ਸਰਜਨ ਨੂੰ ਕਿਉਂ ਬਚਾਉਣ ਦੀ ਕੋਸ਼ਿਸ਼ ਕਰ ਰਿਹਾ ਜਿਹੜਾ ਸਾਡਾ ਸਿਹਤ ਮੰਤਰੀ ਹੈ?
ਉੱਥੇ ਜਿਹੜੇ ਤਿੰਨ ਵਿਅਕਤੀਆਂ ਦੀ ਮੌਤ ਹੋਈ ਹੈ, ਇੱਕ ਲੜਕੀ ਸੀਗੀ, ਉਹਨੂੰ ਸੱਪ ਨੇ ਡੰਗਿਆ ਸੀਗਾ, ਇੱਕ ਨਸ਼ੇ ਦਾ ਆਦੀ ਸੀ, ਇੱਕ ਦੀ ਗੁਰਦਿਆਂ 'ਚ ਪ੍ਰੋਬਲਮ ਸੀਗੀ। ਅਸੀਂ ਉਹ ਪਰਿਵਾਰਾਂ ਨਾਲ ਵੀ ਗੱਲਬਾਤ ਕੀਤੀ, ਅਸੀਂ ਉਸ ਪਰਿਵਾਰ ਨਾਲ ਗੱਲ ਕੀਤੀ ਜਿਹੜੀ ਕੁੜੀ ਨੂੰ ਸੱਪ ਨੇ ਡੰਗਿਆ ਹੋਇਆ ਸੀ। ਉਸ ਮਾਂ ਦਾ ਇਹ ਕਹਿਣਾ ਕਿ ਮੇਰੀ ਕੁੜੀ ਨੂੰ ਸੱਪ ਨੇ ਡੰਗਿਆ ਹੋਇਆ ਸੀ, ਸੌ ਚੋਂ ਨੱਬੇ ਪਰਸੈਂਟ ਕੁੜੀ ਠੀਕ ਹੋ ਗਈ, ਮਗਰ ਆਕਸੀਜਨ ਜਾਨ ਲੈ ਲਈ।
ਸੱਪ ਦਾ ਡੰਗਿਆ, ਅੱਜ ਇੱਥੇ ਗੱਲ ਕਲੀਅਰ ਹੋ ਗਈ ਵੀ ਸੱਪ ਦਾ ਡੰਗਿਆ ਤੇ ਬਚ ਸਕਦਾ, ਪਰ ਪੰਜਾਬ ਸਰਕਾਰ ਦੇ ਪ੍ਰਸ਼ਾਸਨ ਦਾ ਡੰਗਿਆ ਬੰਦਾ ਨਹੀਂ ਬਚ ਸਕਦਾ। ਅੱਜ ਉਹ ਮੇਰੀ ਭੈਣ ਜਿਹਨੂੰ ਸੱਪ ਨੇ ਡੰਗਿਆ ਸੀ, ਉਹਦੀ ਮਾਂ ਕਹਿ ਰਹੀ ਹੈ ਕਿ ਮੇਰੀ ਬੇਟੀ ਜਿਹੜੀ ਨੱਬੇ ਪਰਸੈਂਟ ਠੀਕ ਹੋ ਗਈ, ਦਸ ਪਰਸੈਂਟ ਦਾ ਸਿਰਫ ਰਹਿ ਗਈ ਸੀ, ਪਰ ਆਕਸੀਜਨ ਨੇ, ਪੰਜਾਬ ਸਰਕਾਰ ਦੀ ਆਕਸੀਜਨ ਡਿਪਾਰਟਮੈਂਟ ਨੇ ਉਸ ਮੇਰੀ ਭੈਣ ਦੀ ਜਾਨ ਲੈ ਲਈ। ਸੱਪ ਦਾ ਡੰਗਿਆ ਤੇ ਬਚ ਸਕਦਾ, ਪਰ ਪੰਜਾਬ ਸਰਕਾਰ ਦਾ ਡੰਗਿਆ ਨਹੀਂ ਬਚ ਸਕਦਾ। ਇਹਦੀ ਮੌਤ ਦੀ, ਇਹਦੇ ਕਤਲ ਦੀ ਜ਼ਿੰਮੇਵਾਰ ਪੰਜਾਬ ਸਰਕਾਰ ਹੈ।
ਤਿੰਨ ਮੌਤਾਂ ਹੋ ਜਾਂਦੀਆਂ, ਸਿਹਤ ਮੰਤਰੀ ਦੇ ਉੱਤੇ ਜਾਂ ਸਿਵਲ ਹਸਪੀਟਲ ਦਾ ਜਿਹੜਾ ਪ੍ਰਸ਼ਾਸਨ ਹੈ ਦੇ ਉੱਤੇ ਬੜੇ ਸਵਾਲ ਖੜੇ ਹੋ ਜਾਂਦੇ ਆ। ਆਖਿਰ ਪੋਸਟਮਾਰਟਮ ਕਿਉਂ ਨਹੀਂ ਕਰਵਾਇਆ?
ਮੈਂ ਕਹਿੰਦਾ ਤੁਸੀਂ ਕਹਿੰਦੇ ਵੀ ਬੜੇ ਸਵਾਲ ਖੜੇ ਹੁੰਦੇ ਆ, ਮੈਂ ਤਾਂ ਤੁਹਾਨੂੰ ਆਪਣੀ ਗੱਲ 'ਚ ਪਹਿਲੇ ਦੱਸਤਾ ਕਿ ਜਿਹੜਾ ਸਿਵਲ ਸਰਜਨ ਜਲੰਧਰ ਹੈ, ਇਹਨੂੰ ਇਹ ਤੇ ਪਤਾ, ਇਹਦੀ ਟੀਮ ਨੂੰ ਇਹ ਤੇ ਪਤਾ ਵੀ ਕਿਹੜੇ ਕਿਹੜੇ ਮੈਡੀਕਲ ਸਟੋਰ ਤੇ ਨਸ਼ੇ ਵਿਕ ਰਹੇ ਆ, ਉੱਥੋਂ ਦਿਹਾੜੀਆਂ ਪਾਣੀਆਂ, ਉੱਥੋਂ ਪੈਸੇ ਲੈਣੇ ਆ, ਪਰ ਇਹਨੂੰ ਇਹ ਨਹੀਂ ਪਤਾ ਵੀ ਮੇਰਾ ਜਿਹੜਾ ਸਿਵਲ ਹਸਪੀਟਲ ਹੈ, ਜਿਹੜੇ ਜਿਹਦੇ ਉੱਤੇ ਰੱਬ ਜਿੰਨਾ ਵਿਸ਼ਵਾਸ ਕਰਦੇ ਆ ਲੋਕ, ਉਹ ਸਿਵਲ ਹਸਪੀਟਲ ਦੇ ਵਿੱਚ ਜਿਹੜਾ ਮਰੀਜ਼ ਪਿਆ ਉਹਨਾਂ ਨੂੰ ਆਕਸੀਜਨ ਦੀ ਵੀ ਲੋੜ ਹੈ, ਦਵਾਈਆਂ ਦੀ ਵੀ ਲੋੜ ਹੈ, ਹੋਰ ਸੁੱਖ ਸੁੱਖ ਸੁਵਿਧਾ ਵੀ ਲੋੜ ਹੈ, ਉਹਦੇ ਉੱਤੇ ਅਣਗਹਿਲੀ ਕਿਉਂ ਵਰਤੀ ਗਈ?
ਬਿਲਕੁਲ।
ਇਹਦਾ ਮਤਲਬ ਹੈ ਕਿ ਇਹ ਸਭ ਪੈਸੇ ਖਾਂਦੇ ਆ। ਜਿਹੜਾ ਬੰਦਾ ਤੁਹਾਡਾ ਆਕਸੀਜਨ ਮੈਨ ਛੁੱਟੀ ਤੇ ਸੀਗਾ, ਉਹਦੀ ਛੁੱਟੀ ਕੀ ਕਿੰਨੇ ਦਿਨਾਂ ਦੀ ਛੁੱਟੀ ਤੇ ਸੀਗਾ, ਉਹਦਾ ਕਿਸੇ ਨੇ ਨੋਟ ਕੀਤਾ? ਜਿਹੜੇ ਕਲਾਸ ਚਾਰ ਵਿਅਕਤੀ ਦੇ ਹੱਥ ਆਕਸੀਜਨ ਦੀ ਮਸ਼ੀਨ ਸੀ, ਕੀ ਉਹ ਬੰਦਾ ਬੀਏ ਬੀਐਮਐਡ ਹੈ ਜਾਂ ਉਹ ਉਹਨੇ ਮੈਡੀਕਲ ਦੇ ਵਿੱਚ ਕੋਈ ਡਿਗਰੀ ਕੀਤੀ ਹੈ ਜਿਹਨੂੰ ਤੁਸੀਂ ਇਹ ਸੁਝਾਅ ਦਿੱਤਾ? ਮੈਂ ਤਾਂ ਪਹਿਲੇ ਕਹਿਤਾ, ਜੇ ਇੱਥੇ ਮਾਨਯੋਗ ਮੰਤਰੀ ਸਾਹਿਬ ਦਾ ਕੋਈ ਜੀ ਮਰਿਆ ਹੁੰਦਾ, ਮਾਨਯੋਗ ਸਿਵਲ ਸਰਜਨ ਸਾਹਿਬ ਦਾ ਕੋਈ ਜੀ ਮਰਿਆ ਹੁੰਦਾ, ਜਾਂ ਉਸ ਹਸਪੀਟਲ 'ਚ ਰਹਿਣ ਵਾਲੇ ਜਿੰਨੇ ਵੀ ਡਾਕਟਰ ਹੈ ਜਿਹੜੇ ਅਣਗਹਿਲੀ ਵਰਤਦੇ ਆ ਉਹਨਾਂ ਦਾ ਕੋਈ ਜੀ ਮਰਿਆ ਹੁੰਦਾ, ਤੇ ਅੱਜ ਫੇਰ ਪਤਾ ਲੱਗਣਾ ਸੀ ਕੀ ਭਾਅ ਵਿਕਦੀ ਹੈ। ਸੋ ਦੂਸਰੀ ਗੱਲ ਮੈਂ ਤੁਹਾਨੂੰ ਪੰਕਜ ਜੀ ਕਲੀਅਰ ਕਰ ਦੇਣਾ ਚਾਹੁੰਦਾ ਵੀ ਜਿਹੜਾ ਇਸ ਵੇਲੇ ਪੂਰਾ ਮਾਹੌਲ ਹੈ, ਇਹ ਤੇ ਰੱਬ ਹੀ ਬਚਾਏ ਤੇ ਬਚੇ, ਇਹ ਲੋਕਾਂ ਤੇ ਮਾਰਨ ਨੂੰ ਬੈਠੇ ਆ। ਪੰਜਾਬ ਸਰਕਾਰ ਵੱਡੇ ਵੱਡੇ ਦਾਅਵੇ ਕਰ ਰਹੀ ਹੈ, ਵੱਡੇ ਵੱਡੇ ਦਾਅਵੇ ਕਰ ਰਹੀ ਹੈ, ਹਰ ਦਾਅਵੇ 'ਚ ਫੇਲ ਹੈ।
ਤਿੰਨ ਮੌਤਾਂ ਤੋਂ ਬਾਅਦ ਹਰ ਇੱਕ ਪਾਰਟੀ ਹਰਕਤ ਚ ਆਈ, ਆਮ ਆਦਮੀ ਪਾਰਟੀ, ਕਾਂਗਰਸ, ਬੀਜੇਪੀ। ਜਿਹੜੀ ਕਮੇਟੀ ਬਣੀ ਹੋਈ ਸੀ ਸਾਰੇ ਹੀ ਨੁਮਾਇੰਦੇ ਉੱਥੇ ਗਏ। ਆਮ ਆਦਮੀ ਪਾਰਟੀ ਦੇ ਮਹਿੰਦਰ ਭਗਤ ਉੱਥੇ ਪਹੁੰਚਦੇ ਨੇ, ਜਿਹੜੇ ਟੀਮ ਬਣੀ ਹੋਈ ਸੀ ਉਹਨਾਂ ਨਾਲ ਗੱਲਬਾਤ ਕਰਦੇ ਨੇ ਔਰ ਇਹ ਕਹਿੰਦੇ ਨੇ ਅਸੀਂ ਪਰਿਵਾਰ ਦੇ ਨਾਲ ਹੈ। ਠੀਕ ਹੈ ਜੀ। ਬੀਐਸਪੀ ਪਹੁੰਚਦੀ ਹੈ, ਬੀਐਸਪੀ ਵੀ ਗੱਲ ਰੱਖਦੀ ਹੈ। ਬੀਐਸਪੀ ਇਹ ਕਹਿ ਰਹੀ ਹੈ, ਕਰੀਮਪੁਰੀ ਸਾਹਿਬ ਕਹਿੰਦੇ ਜਿਹੜੇ ਵਿਅਕਤੀ ਮਰੇ ਆ ਉਹਨਾਂ ਦੇ ਪਰਿਵਾਰ ਨੂੰ ਪੱਚੀ ਪੱਚੀ ਲੱਖ ਰੁਪਈਆ, ਠੀਕ ਹੈ ਜੀ, ਤਾਂ ਇੱਕ ਇੱਕ ਸਰਕਾਰੀ ਨੌਕਰੀ।
ਦੇਖੋ ਜੀ, ਮਾਨਯੋਗ ਸ਼੍ਰੀ ਮਹਿੰਦਰ ਭਗਤ ਜੀ ਜੋ ਸਾਡੇ ਜਲੰਧਰ ਤੋਂ ਜਿੱਤ ਕੇ ਗਏ ਆ, ਪੰਜਾਬ ਸਰਕਾਰ ਨੇ ਉਹਨਾਂ ਨੂੰ ਮੰਤਰੀ ਬਣਾਇਆ।
ਬਿਲਕੁਲ।
ਮੈਂ ਦੇਖ ਰਿਹਾ ਸੀ ਉਹਨਾਂ ਦੇ ਸੋਸ਼ਲ ਮੀਡੀਆ ਮਹਿੰਦਰ ਭਗਤ ਜੀ ਦੀ ਵੀ ਪੰਜ ਸੱਤ ਦਿਨ ਪਹਿਲੇ ਵੀ ਇਹ ਸਿਵਲ ਹਸਪੀਟਲ ਗਏ ਆ।
ਬਿਲਕੁਲ ਜੀ।
ਮੈਂ ਜਿਸ ਦਿਨ ਇਹ ਖਬਰ ਕਿਸੇ ਨਿਊਜ਼ ਚੈਨਲ ਦੇ ਮਾਧਿਅਮ ਤੋਂ ਦੇਖੀ ਤੇ ਮੈਂ ਉਸ ਦਿਨ ਹੀ ਟਿੱਪਣੀ ਕੀਤੀ ਜਿਸ ਦਿਨ ਇਹ ਹਾਦਸਾ ਹੋਇਆ ਕਿ ਮਾਨਯੋਗ ਮੰਤਰੀ ਸਾਹਿਬ ਸਿਰਫ ਫੇਸਬੁੱਕ ਤੇ ਫੋਟੋਆਂ ਪਾਉਣ ਗਏ ਸੀ। ਕੀ ਮਾਨਯੋਗ ਮੰਤਰੀ ਸਾਹਿਬ ਨੇ ਉੱਥੇ ਦਾ ਆਕਸੀਜਨ ਜਿਹੜਾ ਡਿਪਾਰਟਮੈਂਟ ਹੈ ਉਹਦੀ ਜਾਂਚ ਕੀਤੀ ਸੀ? ਉੱਥੇ ਜਿਹੜੀ ਗੰਦਗੀ ਫੈਲੀ ਸੀ ਉਹਦੀ ਜਾਂਚ ਕੀਤੀ ਸੀ? ਉੱਥੇ ਕਿੰਨੇ ਲੋਕ ਨਸ਼ਿਆਂ ਨਾਲ ਮਰ ਰਹੇ ਆ, ਜੀ ਰਹੇ, ਉਹਨਾਂ ਦੀ ਜਾਂਚ ਕੀਤੀ ਹੈ? ਨਹੀਂ ਕੀਤੀ। ਇਸੇ ਤਰ੍ਹਾਂ ਮੈਂ ਦੂਜੀ ਗੱਲ ਇੱਕ ਹੋਰ ਕਹੀ ਸੀ ਆਪਣੇ ਲਾਈਵ 'ਚ, ਟੈਲੀਕਾਸਟ ਹੋ ਕੇ ਲਾਈਵ ਦੇ ਵਿੱਚ, ਕਿ ਹੁਣ ਸਵੇਰ ਚੜ੍ਹਨੀ ਹੈ, ਲੋਕਾਂ ਨੇ ਫੋਟੋ ਖਿਚਾਉਣ ਦੀ ਨੀਅਤ ਦੇ ਨਾਲ ਉੱਥੇ ਪਹੁੰਚ ਜਾਣਾ ਵੀ ਬਹੁਤ ਮਾੜਾ ਆਇਆ ਜੀ, ਫਲਾਨਾ ਆਇਆ ਜੀ, ਢਿੰਗੜਾ ਆਇਆ। ਦੋ ਚਾਰ ਦਿਨ ਇਹ ਗੱਲ ਹਵਾ ਲਏਗੀ, ਉਸ ਤੋਂ ਬਾਅਦ ਸ਼ਾਂਤ ਹੋ ਜਾਏਗੀ। ਜਿਸ ਤਨ ਲਾਗੇ ਸੋ ਤਨ ਜਾਣੇ, ਕੌਣ ਜਾਣੇ ਪੀਰ ਪੜਾਈ।
ਇਹ ਤੇ ਮੰਤਰੀਆਂ ਸੰਤਰੀਆਂ ਨੇ, ਲੀਡਰਾਂ ਨੇ ਦੋ ਦਿਨ ਜਾਣਾ, ਚਲੇ ਜਾਣਾ, ਆ ਜਾਣਾ, ਪਰ ਜਿਨ੍ਹਾਂ ਦੇ ਘਰਾਂ ਦੇ ਜੀ ਗਏ ਆ ਉਹਨਾਂ ਨੂੰ ਪਤਾ ਲੱਗੂਗਾ ਵੀ ਭਾਜੀ ਸਾਡੇ ਨਾਲ ਕੀ ਬੀਤੀ ਹੈ। ਮਾਨਯੋਗ ਕਰੀਮਪੁਰੀ ਸਾਹਿਬ ਬਹੁਤ ਵਧੀਆ ਲੀਡਰ ਹੈ, ਮੈਂ ਬਹੁਤ ਸਤਿਕਾਰ ਕਰਦਾ, ਮੈਂ ਉਹਨਾਂ ਕੋਲ ਬਹੁਤ ਕੁਝ ਉਹਨਾਂ ਕੋਲ ਮੈਨੂੰ ਸਿੱਖਣ ਨੂੰ ਮਿਲਿਆ, ਪਰ ਕਰੀਮਪੁਰੀ ਸਾਹਿਬ ਕਿਤੇ ਗਲਤੀ ਕਰ ਗਏ।
ਬਿਲਕੁਲ ਬੀਐਸਪੀ ਦੇ ਸੀਨੀਅਰ ਲੀਡਰ ਹੈ।
ਕਰੀਮਪੁਰੀ ਸਾਹਿਬ ਨੂੰ ਜਿਹੜਾ ਪੱਚੀ ਲੱਖ ਦੀ ਮੰਗ ਕੀਤੀ ਹੈ ਉਹ ਨਹੀਂ ਕਰਨੀ ਚਾਹੀਦੀ ਸੀ। ਇੱਕ ਬੰਦੇ ਦੀ ਇੱਕ ਕਰੋੜ ਰੁਪਈਆ ਪੰਜਾਬ ਸਰਕਾਰ ਦੇ ਰਹੀ ਹੈ ਨਾ ਲੋਕਾਂ ਨੂੰ, ਬਹੁਤ ਸਾਰੇ ਸ਼ਹੀਦਾਂ ਨੂੰ ਵੀ ਦੇ ਰਹੀ ਹੈ ਸਨਮਾਨ ਦੇ ਰੂਪ ਦੇ ਵਿੱਚ, ਤੇ ਕਿ ਜੀ ਤੇ ਵਾਪਸ ਨਹੀਂ ਆਣੇ, ਪਰ ਇਸ ਦੇ ਨਾਲ ਕੋਈ ਆਪਣੇ ਪਰਿਵਾਰ ਦਾ ਜਿਹੜਾ ਗੁਜ਼ਰੋ ਬਸਰ ਕਰ ਸਕਦਾ। ਤੇ ਪੰਜਾਬ ਸਰਕਾਰ ਇੱਥੇ ਵੀ ਇੱਕ ਕਰੋੜ ਰੁਪਈਆ ਦੇਵੇ, ਪਰਿਵਾਰ ਨੂੰ ਇੱਕ ਇੱਕ ਸਰਕਾਰੀ ਨੌਕਰੀ ਦੇਵੇ, ਤਾਂ ਜੋ ਕਿ ਉਹਨਾਂ ਦਾ ਜਿਹੜਾ ਆਉਣ ਵਾਲਾ ਕੱਲ੍ਹ ਹੈ, ਜੀ ਤਾਂ ਨਹੀਂ ਆ ਸਕਦਾ, ਪਰ ਉਹਨਾਂ ਦਾ ਆਉਣ ਵਾਲਾ ਕੱਲ੍ਹ ਥੋੜਾ ਬਿਹਤਰ ਹੋ ਸਕੇ।
ਜਦੋਂ ਸਿਹਤ ਮੰਤਰੀ ਕੋਲ ਰਿਪੋਰਟ ਪਹੁੰਚਦੀ ਹੈ, ਰਿਪੋਰਟ ਚੈੱਕ ਕੀਤੀ ਜਾਂਦੀ, ਤਿੰਨ ਬੰਦੇ ਸਸਪੈਂਡ ਕਰ ਦਿੱਤੇ ਜਾਂਦੇ, ਯਾਨੀ ਕਿ ਉਹਨਾਂ ਤੇ ਕਾਰਵਾਈ ਕਰ ਦਿੱਤੀ ਜਾਂਦੀ। ਉਸੇ ਨੂੰ ਲੈ ਕੇ ਕਾਂਗਰਸ ਸਿਵਲ ਹਸਪੀਟਲ ਦੇ ਬਾਹਰ ਧਰਨਾ ਲਗਾਉਂਦੀ, ਪੰਜਾਬ ਸਰਕਾਰ ਦੇ ਬਰਖਲਾਫ ਨਾਅਰੇਬਾਜ਼ੀ ਕਰਦੀ ਔਰ ਸਿਹਤ ਮੰਤਰੀ ਦਾ ਪੁਤਲਾ ਫੂਕਦੀ। ਉਹਨਾਂ ਦਾ ਇਹ ਕਹਿਣਾ ਕਿ ਸਿਹਤ ਮੰਤਰੀ ਅਸਤੀਫਾ ਦੇਵੇ।
ਦੇਖੋ, ਜਿਹੜੇ ਤਿੰਨ ਬੰਦੇ ਕੱਲ੍ਹ ਇਹਨਾਂ ਨੇ ਸਸਪੈਂਡ ਕੀਤੇ ਆ, ਉਹ ਸਿਰਫ ਖਾਨਾ ਪੂਰਤੀ ਕੀਤੀ ਹੈ, ਸਿਰਫ ਖਾਨਾ ਪੂਰਤੀ ਕੀਤੀ ਹੈ। ਉਹਦੇ ਵਿੱਚ ਉਹਨਾਂ ਤਿੰਨਾਂ ਦੇ ਵਿੱਚ ਜਿਹੜਾ ਸਿਵਲ ਸਰਜਨ ਜਲੰਧਰ ਹੈ ਉਹ ਬਰਖਾਸਤ ਹੋਣਾ ਚਾਹੀਦਾ ਸੀ। ਉਹ ਤਿੰਨ ਜਿਹੜੇ ਕੀਤੇ ਆ ਉਹ ਤਾਂ ਬਰਖਾਸਤ ਹੋਣੇ ਚਾਹੀਦੇ ਸੀਗੇ, ਪਰ ਉਹਦੇ ਵਿੱਚ ਨਾਲ ਬਰਖਾਸਤ ਹੋਣਾ ਚਾਹੀਦਾ ਸੀ ਸਿਵਲ ਸਰਜਨ ਜਲੰਧਰ, ਉਹਦੇ ਨਾਲ ਜਿਹੜੀ ਉਹਦੀ ਟੀਮ ਬੀ ਹੈ ਜਿਹੜਾ ਉਸ ਏਰੀਏ ਨੂੰ ਸਾਰੇ ਨੂੰ ਦੇਖਦੀ ਹੈ, ਉਹ ਸਸਪੈਂਡ ਹੋਣੇ ਚਾਹੀਦੇ ਸੀ ਔਰ ਸਸਪੈਂਡ ਬਰਖਾਸਤ ਹੋਣੇ ਚਾਹੀਦੇ ਸੀ, ਸਸਪੈਂਡ ਨਹੀਂ ਬਰਖਾਸਤ, ਨੌਕਰੀ ਖਤਮ ਹੋਣੀ ਚਾਹੀਦੀ ਸੀ। ਉਹਦੇ ਨਾਲ ਅੱਜ ਸਵੇਰੇ ਅਸ਼ਵਨੀ ਸ਼ਰਮਾ ਜੀ ਜੋ ਸਾਡੇ ਪੰਜਾਬ ਪ੍ਰਧਾਨ ਨੇ, ਉਹਨਾਂ ਦਾ ਮੈਂ ਬਿਆਨ ਪੜ੍ਹ ਰਿਹਾ ਸੀ ਬਹੁਤ ਸਾਰੀਆਂ ਅਖਬਾਰਾਂ ਦੇ ਵਿੱਚ, ਜੋ ਉਹਨਾਂ ਨੇ ਕਿਹਾ ਮੈਂ ਉਹ ਤੇ ਸਟੈਂਡ ਲੈਣਾ ਔਰ ਇਹ ਗੱਲ ਕਹਿਣਾ ਕਿ ਸਿਹਤ ਮੰਤਰੀ ਨੂੰ ਪੂਰੇ ਪੰਜਾਬ ਦੇ ਇੱਕ ਇੱਕ ਨਾਗਰਿਕ ਕੋਲੋਂ ਮਾਫੀ ਮੰਗਣੀ ਚਾਹੀਦੀ ਹੈ ਔਰ ਮਾਫੀ ਦੇ ਰੂਪ ਦੇ ਵਿੱਚ ਆਪਣਾ ਅਸਤੀਫਾ ਜਿਹੜਾ ਉਹ ਮਾਨਯੋਗ ਸਪੀਕਰ ਸਾਹਿਬ ਨੂੰ ਦੇਣਾ ਚਾਹੀਦਾ ਕਿ ਮੈਂ ਬਲਵੀਰ ਸਿੰਘ, ਆ ਮੇਰਾ ਅਹੁਦਾ, ਮੈਂ ਇਸ ਅਹੁਦੇ ਤੋਂ ਔਰ ਆਪਣੀ ਐਮਐਲਏਸ਼ਿਪ ਤੋਂ ਰਿਜ਼ਾਈਨ ਕਰਦਾ, ਕਿਉਂਕਿ ਮੈਂ ਕਸਮ ਖਾਧੀ ਸੀ ਜਿਸ ਦਿਨ ਮੈਂ ਮੰਤਰੀ ਬਣਿਆ ਸੀ, ਮੈਂ ਕਸਮ ਖਾਧੀ ਸੀ ਕਿ ਮੈਂ ਪੰਜਾਬ ਦੇ ਹਿੱਤਾਂ ਲਈ ਹਰ ਉਹ ਕੰਮ ਕਰਾਂਗਾ, ਚਾਹੇ ਉਹਦੇ ਲਈ ਮੈਨੂੰ ਆਪਣੀ ਜਾਨ ਤੇ ਵੀ ਖੇਲਣਾ ਪਵੇ। ਮੈਂ ਉਸ ਗੱਲ ਤੋਂ ਜਿਹੜਾ ਮੁੱਕਰਿਆ ਜਾਂ ਮੈਂ ਉਸ ਗੱਲ ਤੇ ਖਰਾ ਨਹੀਂ ਉਤਰ ਸਕਿਆ, ਮੈਂ ਲੋਕਾਂ ਦੀ ਸੇਵਾ ਨਹੀਂ ਕਰ ਸਕਿਆ, ਇਸ ਕਰਕੇ ਮੈਂ ਆਪਣੇ ਅਹੁਦੇ ਤੋਂ ਅਸਤੀਫਾ ਦਿੰਦਾ। ਔਰ ਫਿਰ ਮੈਂ ਕਹਿ ਸਕਦਾ ਕਿ ਪੰਜਾਬ ਦੀ ਜਿਹੜੀ ਜਨਤਾ ਕਿਤੇ ਨਾ ਕਿਤੇ ਭਗਵੰਤ ਮਾਨ ਸਰਕਾਰ ਦਾ ਜਿਹੜਾ ਧੰਨਵਾਦ ਕਰਦੀ ਸੀ ਕਿ ਐਸਾ ਮੰਤਰੀ ਜਿਸ ਮੰਤਰੀ ਦੇ ਪੱਲੇ ਹੀ ਕੱਖ ਨਹੀਂ, ਜਿਹੜਾ ਮੰਤਰੀ ਸਿਰਫ ਖਾਨਾ ਪੂਰਤੀ ਕਰਨ ਆਇਆ ਸੀ, ਉਸ ਮੰਤਰੀ ਨੂੰ ਪੰਜਾਬ ਸਰਕਾਰ ਨੇ ਲਾਇਆ ਜਾਂ ਉਹਨੇ ਅਸਤੀਫਾ ਦਿੱਤਾ।
ਜੇ ਮੈਂ ਗੱਲ ਕਰਾਂ, ਸਰਕਾਰ ਸਿਹਤ ਦੇ ਮਾਮਲੇ ਦੇ ਵਿੱਚ ਲੱਖਾਂ ਰੁਪਈਆ, ਕਰੋੜਾਂ ਰੁਪਈਆ ਇਸ਼ਤਿਹਾਰਾਂ ਤੇ ਲਾਉਂਦੀ ਹੈ, ਉਸ ਨੂੰ ਕਿਵੇਂ ਵੇਖਦੇ ਹੋ?
ਉਹ ਤੇ ਜਿਹੜੇ ਪੈਸੇ ਲੱਖਾਂ ਰੁਪਈਆ ਸਰਕਾਰ, ਭਗਵੰਤ ਮਾਨ ਸਰਕਾਰ ਲਾ ਰਹੀ ਹੈ, ਉਹ ਤੇ ਸਿੱਧੀ ਗੱਲ ਹੈ। ਜੇ ਮੰਨ ਲਓ ਆਪਾਂ ਫਲੈਕਸ ਬੋਰਡ ਦੀ ਕਰੀਏ, ਦਸ ਬਾਈ ਦਸ ਦਾ ਫਲੈਕਸ ਬੋਰਡ ਕੋ ਅੱਠ ਸੌ ਰੁਪਏ ਦਾ ਬਣਦਾ।
ਬਿਲਕੁਲ।
ਤੁਸੀਂ ਅੱਜ ਆਰਟੀਆਈ ਪਾ ਕੇ ਦੇਖ ਲਓ, ਉਹ ਤਿੰਨ ਹਜ਼ਾਰ ਦਾ ਬਣਿਆ ਹੋਣਾ। ਬਾਈ ਸੌ ਰੁਪਈਆ ਤੇ ਉੱਥੇ ਕਮਾ ਗਏ। ਸੁਣੀ ਚੱਲਿਓ ਮੇਰੀ ਗੱਲ।
ਬੜੇ ਬੜੇ ਵੱਡੇ ਇਲਜ਼ਾਮ ਲਾ ਰਹੇ ਹੋ।
ਮੈਂ ਕਿਹਾ ਮੈਂ ਕਿਹਾ ਭਾਜੀ, ਇਲਜ਼ਾਮ ਮੈਂ ਲਾ ਰਿਹਾ, ਮੈਂ ਕਿਹਾ ਆਰਟੀਆਈ ਪਾ ਲਓ। ਆਰਟੀ ਮੈਂ ਕਿਹਾ ਮੈਂ ਜੀ ਤੁਹਾਨੂੰ ਗੱਲ ਕੀ ਕਹਿ ਰਿਹਾ ਜੀ, ਪਬਲਿਸਿਟੀ ਦਾ ਜਿਹੜਾ ਕੰਮ ਹੈ ਉਹ ਇਦਾਂ ਹੀ ਹੁੰਦਾ।
ਨਹੀਂ ਨਹੀਂ, ਮੈਂ ਤੁਹਾਨੂੰ ਪਹਿਲਾਂ ਦੱਸਦਾ, ਬੜੇ ਵੱਡੇ ਇਲਜ਼ਾਮ ਲਾ ਰਹੇ ਹੋ ਤੁਸੀਂ।
ਪਹਿਲੇ ਤਾਂ ਉਹ ਚੋਂ ਪੈਸੇ ਕਮਾ ਗਏ, ਉਸ ਤੋਂ ਬਾਅਦ ਇਹਨਾਂ ਨੇ ਕਹਿਣਾ ਜੀ ਗਿਣਤੀ ਲਾਤੀ ਜੀ, ਪੂਰੇ ਪੰਜਾਬ 'ਚ ਦੋ ਹਜ਼ਾਰ ਫਲੈਕਸ ਬੋਰਡ ਲਾਤਾ, ਲਾਉਣਾ ਦੋ ਸੌ, ਉਹ ਚੋਂ ਪੈਸੇ ਕਮਾ ਗਏ। ਪੰਜਾਬ ਸਰਕਾਰ ਦਾ ਉਹ ਜਿਹੜਾ ਅਦਾਰਾ, ਪਬਲਿਸਿਟੀ ਅਦਾਰਾ ਜਿਹੜਾ, ਉਹ ਸਿਰਫ ਕਮਾਈ ਦਾ ਇੱਕ ਸਾਧਨ ਹੈ। ਉਹ 'ਚ ਕਮਾਈ ਕੌਣ ਕਰ ਰਿਹਾ? ਮੰਤਰੀ ਕਰ ਰਿਹਾ, ਸੰਤਰੀ ਕਰ ਰਿਹਾ, ਕੋਈ ਲੀਡਰ ਕਰ ਰਿਹਾ, ਫਲੈਕਸ ਬਣਾਉਣ ਵਾਲਾ ਕਰ ਰਿਹਾ, ਇਹ ਰੱਬ ਜਾਣੇ। ਪਰ ਪੰਜਾਬ ਸਰਕਾਰ ਸਿਰਫ ਫਲੈਕਸਾਂ ਦੇ ਵਿੱਚ ਹੈ, ਬੋਰਡਾਂ ਦੇ ਵਿੱਚ ਹੈ, ਉਸ ਦਾ ਪੰਜਾਬ ਸਰਕਾਰ ਦੇ ਪੱਲੇ ਕੱਖ ਨਹੀਂ ਹੈ। ਅੱਜ ਪੌਣੇ ਚਾਰ ਸਾਲ ਦਾ ਸਮਾਂ ਹੋ ਗਿਆ ਪੰਜਾਬ ਦੀ ਸਰਕਾਰ ਬਣੀ ਨੂੰ, ਇੱਕ ਵਿਅਕਤੀ ਦੱਸੋ ਜਿਹੜਾ ਖੁਸ਼ ਹੋਵੇ, ਚਾਹੇ ਉਹ ਮੈਡੀਕਲ ਲਾਈਨ 'ਚ ਹੋਵੇ, ਚਾਹੇ ਉਹ ਨੌਕਰੀ ਲਾਈਨ 'ਚ ਹੋਵੇ, ਚਾਹੇ ਕਿਸੇ ਵੀ ਲਾਈਨ 'ਚ ਹੋਵੇ, ਇੱਕ ਵਿਅਕਤੀ ਲਿਆਓ ਜਿਹੜਾ ਵਿਅਕਤੀ ਕਵੇ ਕਿ ਮੈਂ ਪੰਜਾਬ ਸਰਕਾਰ ਤੋਂ ਬਹੁਤ ਖੁਸ਼ ਹਾਂ। ਕਿਸੇ ਨੂੰ ਪੈਸੇ ਚਾਰ ਦੇ ਕੇ, ਉਹਦੀ ਪਬਲਿਸਿਟੀ ਕਰਕੇ, ਟੀਵੀ ਚੈਨਲਾਂ ਤੇ ਬੋਰਡ ਲਾ ਕੇ ਤੇ ਅਸੀਂ ਕਹਿ ਸਕਦੇ ਹਾਂ ਵੀ ਇਹ ਕੰਮ ਬਹੁਤ ਵਧੀਆ ਹੋ ਗਿਆ, ਪਰ ਗਰਾਊਂਡ ਜ਼ੀਰੋ ਦੇ ਉੱਤੇ ਕੰਮ ਜ਼ੀਰੋ ਹੈ। ਚਾਹੇ ਤੁਸੀਂ, ਅਸੀਂ ਨਗਰ ਨਿਗਮ ਜਲੰਧਰ ਦੇ ਏਰੀਏ 'ਚ ਰਹਿੰਦੇ ਹਾਂ, ਇਹ ਸਾਡਾ ਮੁੱਦਾ ਨਹੀਂ ਹੈ। ਅੱਜ ਦਾ ਮੁੱਦਾ ਸਿਰਫ ਉਹ ਜਿਹੜੇ ਤਿੰਨ ਕਤਲ ਸਬ ਸਿਵਲ ਹਸਪੀਟਲ ਦੇ ਵਿੱਚ ਪੰਜਾਬ ਸਰਕਾਰ ਦੇ ਮੰਤਰੀ, ਪੰਜਾਬ ਸਰਕਾਰ ਦੇ ਸਿਵਲ ਸਰਜਨ ਔਰ ਪੰਜਾਬ ਸਰਕਾਰ ਦੇ ਜਿਹੜੇ ਉੱਥੇ ਦੇ ਡਾਕਟਰ ਸੀਗੇ, ਉਹਨਾਂ ਦੀ ਅਣਗਹਿਲੀ ਨਾਲ ਹੋਏ ਜਿਹੜੇ ਤਿੰਨ ਕਤਲ, ਉਹਨਾਂ ਦਾ ਅੱਜ ਇਹ ਮੁੱਦਾ। ਇਸ ਕਰਕੇ ਮੈਂ ਮੁੱਦੇ ਨੂੰ ਭਟਕਾਉਣਾ ਨਹੀਂ ਚਾਹੁੰਦਾ, ਪਰ ਅੱਜ ਉਡੀਕ ਰਹੀਆਂ ਕਿ ਅੱਜ ਚੌਥੀ ਰੱਖੜੀ ਆ ਰਹੀ ਹੈ ਪੰਜਾਬ ਸਰਕਾਰ ਦੀ, ਕਿੱਥੇ ਹੈ ਮੇਰੇ ਭਰਾ ਭਗਵੰਤ ਮਾਨ ਦਾ ਹਜ਼ਾਰ ਰੁਪਈਆ? ਅੱਜ ਭੈਣਾਂ ਉਡੀਕ ਰਹੀਆਂ ਕਿ ਪੰਦਰਾਂ ਸੌ ਤੋਂ ਪੱਚੀ ਸੌ ਪੈਨਸ਼ਨ ਕਰਨੀ ਸੀ, ਕਿੱਥੇ ਹੈ ਪੱਚੀ ਸੌ ਦੀ ਪੈਨਸ਼ਨ? ਅੱਜ ਧੀਆਂ ਉਡੀਕ ਰਹੀਆਂ ਕਿ ਮੇਰੇ ਬਾਬਲ ਕੋਲ ਪੈਸੇ ਨਹੀਂ ਹੈ ਇਕਵੰਜਾ ਹਜ਼ਾਰ ਰੁਪਈਆ ਖਰਚਣ ਦੇ, ਕਿੱਥੇ ਹੈ ਸਵਾ ਲੱਖ ਡੇਢ ਲੱਖ ਰੁਪਏ ਦੀ ਸ਼ਗਨ ਸਕੀਮ? ਅੱਜ ਭੈਣਾਂ ਉਡੀਕ ਰਹੀਆਂ ਕਿ ਮੇਰਾ ਭਰਾ ਕੋਈ ਸਰਕਾਰੀ ਨੌਕਰੀ ਲੱਗੇਗਾ, ਅੱਜ ਕਿੱਥੇ ਹੈ ਸਰਕਾਰੀ ਨੌਕਰੀ? ਭੈਣਾਂ ਉਡੀਕ ਰਹੀਆਂ ਕਿੱਥੇ ਹੈ ਲੈਪਟਾਪ, ਕਿੱਥੇ ਹੈ ਪਾਣੀ ਦੇ ਮੁੱਦੇ, ਕਿੱਥੇ ਹੈ ਕੁਝ? ਸਭ ਥਾਂ ਫੇਲ ਹੈ ਪੰਜਾਬ ਸਰਕਾਰ। ਪੰਜਾਬ ਸਰਕਾਰ, ਮੈਂ ਕਹਿ ਸਕਦਾ ਕਿ ਜਿਹੜਾ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਸਾਹਿਬ ਹੈ, ਉਹ ਜੋ ਪਹਿਲੇ ਕੰਮ ਕਰਦੇ ਸੀ ਨਾ, ਉਹਨਾਂ ਦਾ ਕੰਮ ਸੀ ਲੋਕਾਂ ਨੂੰ ਹਸਾਉਣਾ, ਤੇ ਅੱਜ ਵੀ ਉਹ ਹਸਾਉਣ ਵਾਲਾ ਕੰਮ ਕਰ ਰਿਹਾ। ਹੋਰ ਉਹਨਾਂ ਦੇ ਪੱਲੇ ਕੱਖ ਨਹੀਂ, ਜਾਂ ਦੂਜਾ ਵਿਆਹ ਕਰਾ ਲਿਆ ਜਾਂ ਹਸਾ ਲਿਆ, ਹੋਰ ਕੁਝ ਨਹੀਂ ਹੈਗਾ।
ਲੋਕਾਂ ਦਾ, ਜਿਹੜੇ ਲੋਕ ਉੱਥੇ ਸਿਵਲ ਹਸਪੀਟਲ 'ਚ ਦਾਖਲ ਹੈ, ਅਸੀਂ ਉਹਨਾਂ ਨਾਲ ਮਿਲੇ, ਉਹਨਾਂ ਦਾ ਇਹ ਕਹਿਣਾ ਹੈ ਅਗਰ ਸਿਹਤ ਮੰਤਰੀ, ਮਿਨਿਸਟਰ, ਐਮਐਲਏ ਬਿਨਾਂ ਦੱਸੇ ਆਏ ਜਦੋਂ ਕੋਈ, ਤੁਹਾਨੂੰ ਸਮਝ ਲੱਗਦੀ ਪਈ ਹੈ, ਜਦੋਂ ਮੈਂ ਕਿਸੇ ਜਗ੍ਹਾ ਦਾ ਦੌਰਾ ਕਰਨਾ, ਮੈਂ ਸਿਵਲ ਸਰਜਨ ਨੂੰ ਕਹੂੰਗਾ, ਸਿਵਲ ਸਰਜਨ ਐਮਐਸ ਨੂੰ ਕਹੂੰਗਾ, ਉਹ ਜਗ੍ਹਾ ਬਿਲਕੁਲ ਸਫਾਈ ਕਰ ਦੇਣੀ, ਨਵੀਆਂ ਚਾਦਰਾਂ ਵਿਛਾ ਦੇਣੀਆਂ, ਇਹ ਕਰ ਦੇਣਾ, ਉਹ ਕਰ ਦੇਣਾ। ਸਾਨੂੰ ਉਹ ਲੋਕ ਮਿਲੇ ਜਿਹੜੇ ਜੱਚਾ ਬੱਚਾ ਵਾਰਡ ਦੇ ਵਿੱਚ ਸੀ। ਉਹ ਕਹਿੰਦੇ, ਮੰਤਰੀ ਸਾਹਿਬ, ਇੱਧਰ ਤਾਂ ਆਓ, ਸਾਨੂੰ ਤਾਂ ਸੌਣ ਨੂੰ ਜਗ੍ਹਾ ਵੀ ਹੈ ਨਹੀਂ।
ਮੈਂ ਪਰਸੋਂ ਦੀ ਗੱਲ ਦੱਸਣ ਲੱਗਾ ਤੁਹਾਨੂੰ। ਮੇਰੇ ਮੁਹੱਲੇ ਦੀ ਇੱਕ ਲੇਡੀਜ਼ ਹੈ, ਉਹਦੀ ਵਿਚਾਰੇ ਦੀ ਲੱਤ ਟੁੱਟ ਗਈ, ਕਿਸੇ ਤਰ੍ਹਾਂ ਵੀ ਹੋ ਗਈ, ਠੀਕ ਹੈ। ਇਹ ਥੋੜੇ ਦਿਨਾਂ ਦੀ ਗੱਲ ਸੁਣਾ ਰਿਹਾ ਤੁਹਾਨੂੰ ਮੈਂ। ਲੱਤ ਟੁੱਟ ਗਈ, ਗਰੀਬ ਸ- ਵਿਅਕਤੀ ਸੀ। ਕਰ ਕਰਾ ਕੇ ਸਾਡੀ ਸੰਸਥਾ ਨੇ ਵੀ ਕੋਈ ਸਹਿਯੋਗ ਕੀਤਾ, ਅਸੀਂ ਉਹਨੂੰ ਸਿਵਲ ਹਸਪੀਟਲ ਜਲੰਧਰ 'ਚ ਐਡਮਿਟ ਕਰਾਤਾ। ਉਸ ਤੋਂ ਪੰਜ ਸੱਤ ਦਿਨਾਂ ਬਾਅਦ ਮੈਂ ਖੁਦ ਆਪਣੇ ਸਾਥੀਆਂ ਦੇ ਨਾਲ ਉਹਦਾ ਪਤਾ ਲੈਣ ਗਿਆ ਮਾਤਾ ਦਾ, ਵੀ ਚਲੋ ਮਹੱਲੇਦਾਰੀ ਹੈ, ਪਤਾ ਲੈ ਆਈਏ। ਤੁਸੀਂ ਯਕੀਨ ਕਰਨਾ, ਮੇਰਾ ਮਨ ਸੀ ਵੀ ਦਸ ਮਿੰਟ ਮਾਤਾ ਕੋਲ ਬਹਿ ਕੇ ਆਵਾਂਗੇ। ਮੈਂ ਦੋ ਮਿੰਟ ਮਾਤਾ ਕੋਲ ਬਹਿ ਨਹੀਂ ਸਕਿਆ। ਉੱਥੇ ਇੰਨੀ ਸਮੈਲ ਆਵੇ, ਇੰਨੀ ਗੰਦਗੀ ਸੀ ਉੱਥੇ। ਮਾਤਾ ਦੇ ਥੱਲੇ ਜਿਹੜੀ ਚਾਦਰ ਵਿਛੀ ਸੀ, ਉਹ ਮੈਨੂੰ ਲੱਗਦਾ ਸੀ ਘੱਟੋ ਘੱਟ ਸਾਲ ਹੋ ਗਿਆ ਧੋਤੀ ਨਹੀਂ। ਸਰਕਾਰ ਸਿਰਫ ਕਾਗਜ਼ਾਂ 'ਚ ਬਿੱਲ ਬਣਾਉਣ ਨੂੰ, ਜਿਹੜੇ ਉੱਥੇ ਦੇ ਡਾਕਟਰ ਸਾਹਿਬਾਨ ਹੈ, ਬਹੁਤ ਸਾਰੇ ਕੇਸ ਜਿਹੜੇ ਚੱਲ ਰਹੇ, ਇੱਕ ਅੱਸੀ ਨੱਬੇ ਲੱਖ ਦਾ ਕੇਸ ਚੱਲ ਰਿਹਾ ਉੱਥੇ, ਮੈਨੂੰ ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਉਹਦੇ ਵਿੱਚ ਉਹ ਬੰਦਾ ਦੋਸ਼ੀ ਹੈ, ਠੀਕ ਹੈ। ਇਹ ਪੱਕੀਆਂ ਸੀਟਾਂ ਇਹਨਾਂ ਨੇ ਲਈਆਂ ਵੀ ਆਹ ਜਿਹੜੀ ਸੀਟ ਹੈ ਪੰਜ ਲੱਖ ਸਾਲ ਦੀ ਵਿਕਾਊ ਹੈ, ਆਹ ਸੀਟ ਹੈ ਦੋ ਲੱਖ ਸਾਲ ਦੀ ਵਿਕਾਊ ਹੈ।
ਵੱਡੇ ਇਲਜ਼ਾਮ ਲਾ ਰਹੇ ਹੋ ਤੁਸੀਂ।
ਹਾਂ ਹਾਂ ਬਿਲਕੁਲ ਭਾਜੀ, ਬਿਲਕੁਲ। ਜਦੋਂ ਆਪਾਂ ਚੇਂਜਿੰਗ ਹੀ ਨਹੀਂ ਕਰਨੀ, ਜਦੋਂ ਆਪਾਂ ਚੇਂਜਿੰਗ ਹੀ ਨਹੀਂ ਕਰਨੀ ਤੇ ਫਿਰ ਕੀ ਕਰਾਂਗੇ? ਸੋ ਉੱਥੇ ਸਿਰਫ ਗੰਦਗੀ ਦਾ ਮਾਹੌਲ ਹੈ ਜਾਂ ਉੱਥੇ ਸਿਰਫ ਲੋਕ ਜਿਹੜੀਆਂ ਰਾਤ ਨੂੰ ਲੜਾਈਆਂ ਹੋ ਜਾਂਦੀਆਂ, ਉਹਦੀਆਂ ਐਮਐਲਆਰ ਕਟਾਉਣ ਜਾਂਦੇ ਆ। ਆਮ ਬੰਦਾ ਜਿਹੜਾ ਜਿਹੜਾ ਬੰਦਾ ਕੋਈ ਜਿਹਨੂੰ ਕੋਈ ਬੰਦਾ ਕਰਜ਼ਾ ਦੇ ਸਕਦਾ ਪਰਿਵਾਰਕ ਤੌਰ ਤੇ, ਜਾਂ ਜਿਹੜਾ ਬੰਦਾ ਸਮਰੱਥ ਹੈ ਮਾੜਾ ਮੋਟਾ, ਉਹ ਬੰਦਾ ਸਿਵਲ ਹਸਪੀਟਲ ਜਾਂਦਾ ਹੀ ਨਹੀਂ। ਉਹ ਬੰਦਾ ਜਾਂਦਾ ਤੇ ਸਿਰਫ ਪ੍ਰਾਈਵੇਟ ਹਸਪੀਟਲ ਜਾਂਦਾ, ਜਿੰਨਾ ਤੇਲ ਫੁੱਲ ਦਾ ਆਪਣਾ ਇਲਾਜ ਕਰਾ ਕੇ ਘਰ ਆ ਜਾਂਦਾ।
ਜਦੋਂ
ਫੇਲ ਸਰਕਾਰ ਹੈ, ਫੇਲ, ਸਿਵਲ ਹਸਪੀਟਲ ਫੇਲ। ਮੈਨੂੰ ਮਾਣ ਹੈ ਕਿ ਮੈਂ ਉਸ ਪਾਰਟੀ ਦਾ ਕਾਰਜਕਰਤਾ, ਭਾਰਤੀ ਜਨਤਾ ਪਾਰਟੀ ਦਾ, ਜਿਸ ਭਾਰਤੀ ਜਨਤਾ ਪਾਰਟੀ ਨੇ, ਉਹਦੇ ਮੰਤਰੀ ਸ਼੍ਰੀ ਮਨੋਰੰਜਨ ਕਾਲੀਆ ਜੀ ਨੇ ਇਹ ਸਿਵਲ ਹਸਪੀਟਲ ਜਲੰਧਰ ਬਣਾਇਆ।
ਬਿਲਕੁਲ ਬਿਲਕੁਲ ਉਹਨਾਂ ਦੀ ਦੇਣ ਹੈ।
ਜਲੰਧਰ ਬਣਾਇਆ। ਸੁਣੋ ਕਾਲੀ, ਦੇਖੋ, ਭਾਰਤੀ ਜਨਤਾ ਪਾਰਟੀ ਤੇ ਸ਼੍ਰੋਮਣੀ ਅਕਾਲੀ ਦਲ ਦੀ ਜਦੋਂ ਸਰਕਾਰ ਸੀ, ਉਹਨਾਂ ਵਿਅਕਤੀਆਂ ਨੇ ਉਹ ਕੰਮ ਕੀਤੇ ਜਿਹੜੇ ਕੰਮਾਂ ਦਾ ਫਾਇਦਾ ਗਰੀਬ ਬੰਦੇ ਨੂੰ ਹੁੰਦਾ, ਮਿਡਲ ਕਲਾਸ ਬੰਦੇ ਨੂੰ ਹੁੰਦਾ, ਉਹ ਕੰਮ ਕੀਤੇ ਆ।
ਬਿਲਕੁਲ।
ਇੱਕ ਵੀ ਕੰਮ ਪੰਜਾਬ ਦੀ ਭਗਵੰਤ ਮਾਨ ਸਰਕਾਰ ਦੱਸੇ ਜਿਹੜਾ ਕੰਮ ਗਰੀਬਾਂ ਦੇ ਹਿੱਤ ਲਈ ਕੀਤਾ, ਮਿਡਲ ਕਲਾਸ ਲੋਕਾਂ ਦੇ ਹਿੱਤ ਲਈ ਕੀਤਾ। ਇੱਕ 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 ਕੰਮ ਗਿਣਾਵੇ, ਇੱਕ ਕੰਮ।
ਉਹ ਤਾਂ ਗਿਣਾਈ ਜਾਂਦੇ ਆ।
ਮੈਂ ਕਿਹਾ ਉਹ ਕਾਗਜ਼ਾਂ 'ਚ ਗਿਣਾ ਰਿਹਾ ਨਾ, ਆ ਕੰਮ ਤੁਹਾਡੇ ਸਾਹਮਣੇ ਨਜ਼ਰ ਆ ਰਿਹਾ। ਅੱਜ ਅੱਜ ਦੇ ਦਿਨ ਇੱਕ ਨਾਬਾਲਗ ਬੱਚਾ ਜਲੰਧਰ ਵੈਸਟ ਵਿਧਾਨ ਸਭਾ 'ਚ ਵੀਹ ਬੰਦੇ ਨੇ ਉਹਦਾ ਕਤਲ ਕੀਤਾ। ਉਹਦਾ ਜ਼ਿੰਮੇਵਾਰ ਕੌਣ ਹੈ? ਪੰਜਾਬ ਦੀ ਪੁਲਿਸ, ਪੰਜਾਬ ਦਾ ਮੰਤਰੀ, ਪੰਜਾਬ ਦੀ ਸਰਕਾਰ? ਦੱਸੋ, ਜਵਾਬ ਦਿਓ, ਦਿਓ ਜਵਾਬ। ਅੱਜ ਜਿਹੜਾ ਕਤਲ ਹੋਇਆ, ਉਹਦਾ ਜ਼ਿੰਮੇਵਾਰ ਕੌਣ ਹੈ? ਰੋਜ਼ ਆਏ ਦਿਨ ਗੋਲੀਆਂ ਚੱਲ ਰਹੀਆਂ, ਕਤਲ ਹੋ ਰਿਹਾ ਹੈ, ਕਿਤੇ ਨਾ ਕਿਤੇ ਹਰ ਰੋਜ਼ ਅਣਸੁਖਵੀਂ ਘਟਨਾ ਜਿਹੜੀ ਸੁਣਨ ਨੂੰ ਮਿਲ ਰਹੀ ਹੈ, ਉਹ ਚ ਕੌਣ ਜ਼ਿੰਮੇਵਾਰ ਹੈ? ਜਿੰਨੀ ਦੇਰ ਤੱਕ ਕੋਈ ਮੰਤਰੀ ਦਾ, ਸੰਤਰੀ ਦਾ, ਡਾਕਟਰ ਵੱਡੇ ਦਾ, ਜਿਹੜੇ ਲੋਕਾਂ ਨੇ ਸਾਡੇ ਤਿੰਨ ਬੱਚਿਆਂ ਦਾ ਕਤਲ ਕੀਤਾ, ਜਿੰਨ ਚਿਰ ਉਹਨਾਂ ਦਾ ਕੋਈ ਨਹੀਂ ਮਰਨਾ, ਉੰਨ ਚਿਰ ਸਾਡੇ ਵੀ ਦਿਲ ਨੂੰ ਠੰਡ ਨਹੀਂ ਪੈਣੀ।
ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਨਹੀਂ ਸੀ, ਇਲੈਕਸ਼ਨ ਦੀ ਤਿਆਰੀ ਸੀਗੀ, ਵੱਡੀਆਂ ਵੱਡੀਆਂ ਸਟੇਜਾਂ ਤੇ ਇਹ ਕਿਹਾ ਜਾਂਦਾ ਸੀ ਅਸੀਂ ਲੋਕਾਂ ਨੂੰ ਅੱਛੀ ਸਿਹਤ ਦੇਵਾਂਗੇ, ਅੱਛੀ ਸਿੱਖਿਆ ਦੇਵਾਂਗੇ। ਉਸ ਨੂੰ ਕਿੰਨਾ ਕਿਵੇਂ ਵੇਖਦੇ ਹੋ?
ਮੇਰਾ ਬੈਡ ਲੱਕ, ਮੇਰਾ ਬੈਡ ਲੱਕ ਕਿ ਮੈਂ ਜਦੋਂ ਵਿਧਾਨ ਸਭਾ ਜਲੰਧਰ ਵੈਸਟ ਦਾ ਬਾਈ ਇਲੈਕਸ਼ਨ ਹੋਇਆ, ਜਿਹ ਚ ਮਾਣਯੋਗ ਮੇਰੇ ਵੱਡੇ ਭਾਜੀ ਮਹਿੰਦਰ ਭਗਤ ਜੀ ਚੋਣ ਜਿੱਤੇ, ਉਦੋਂ ਮੈਂ ਚਾਰ ਕੁ ਮਹੀਨੇ ਦਾ ਪ੍ਰਾਹੁਣਾ ਬਣ ਕੇ ਇੱਥੇ ਗਿਆ ਸੀ, ਸਿਰਫ ਬਦਲਾਵ ਕਰਕੇ ਵੀ ਇਹ ਲੋਕ ਯਾਰ ਬੜੀਆਂ ਵੱਡੀਆਂ ਵੱਡੀਆਂ ਗੱਲਾਂ ਕਰਦੇ ਆ, ਇਹ ਵਾਕਈ ਮੇਰੇ ਪੰਜਾਬ ਨੂੰ ਜਿਹੜਾ ਇਹ ਸੋਨੇ ਦੀ ਦਾ ਪੰਜਾਬ ਬਣਾਉਣਗੇ, ਉਹੀ ਖੁਸ਼ਹਾਲੀ, ਉਹੀ ਠਾਠਾਂ ਮਾਰਦਾ ਹੱਸਦਾ ਖੇਡਦਾ ਰੰਗਲਾ ਪੰਜਾਬ ਬਣਾਉਣਗੇ।
ਕਿਉਂ? ਹਾਂ,
ਮੈਂ ਇਸ ਨੀਅਤ ਦੇ ਨਾਲ ਭਗਵੰਤ ਮਾਨ ਜੀ ਨੂੰ ਡਾਇਰੈਕਟ ਜੁਆਇਨ ਕੀਤਾ।
ਉਹਨਾਂ ਨੇ ਪਰਨਾ ਪਾ ਦਿੱਤਾ।
ਉਹਨਾਂ ਨੇ ਨਹੀਂ ਜੁਆਇਨ ਕੀਤਾ, ਉਹਨਾਂ ਨੂੰ ਮੈਂ ਜੁਆਇਨ ਕਰਕੇ ਮੈਂ ਸੇਵਾ ਕੀਤੀ। ਤੇ ਜਦੋਂ ਇਨ ਕੇਸ ਇਲੈਕਸ਼ਨ ਆ ਗਏ ਦੋ ਮਹੀਨੇ ਬਾਅਦ, ਸ਼ੀਤਲ ਅੰਗੁਰਾਲ ਜੀ ਨੇ ਅਸਤੀਫਾ ਦੇ ਦਿੱਤਾ, ਚੁਣਾਵ ਆ ਗਏ। ਚੁਣਾਵ ਆਉਣ ਤੋਂ ਬਾਅਦ ਜਦੋਂ ਉਹ ਸਾਰਾ ਮੈਨੇਜਮੈਂਟ ਚੱਲਣਾ ਸ਼ੁਰੂ ਹੋਇਆ ਤੇ ਉਹਨਾਂ ਦੇ ਵਿੱਚ ਮੈਂ ਕਿਹਾ ਯਾਰ ਇਹ ਤੇ ਬੜੀਆਂ ਵਧੀਆ ਗੱਲਾਂ ਕਰਦੇ ਆ। ਭਗਵੰਤ ਮਾਨ ਸਾਹਿਬ ਮੇਰੇ ਦਫ਼ਤਰ ਆਏ, ਉਹਨਾਂ ਦੀ ਧਰਮ ਪਤਨੀ ਮੇਰੀ ਵੱਡੀ ਭੈਣ ਸਾਡੇ ਦਫ਼ਤਰ ਆਈ।
ਬਿਲਕੁਲ।
ਅੱਜ ਜੋ ਪੰਜਾਬ ਪ੍ਰਧਾਨ ਨੇ ਮਾਨਯੋਗ ਅਮਨ ਅਰੋੜਾ ਜੀ ਮੇਰੇ ਦਫ਼ਤਰ ਆਏ, ਜੇਲ੍ਹ ਮੰਤਰੀ ਭੁੱਲਰ ਸਾਹਿਬ ਮੇਰੇ ਦਫ਼ਤਰ ਆਏ, ਬਿਜਲੀ ਮੰਤਰੀ ਮੇਰੇ ਦਫ਼ਤਰ ਆਏ, ਸਾਰੇ ਲੋਕ ਮੇਰੇ ਦਫ਼ਤਰ ਆਏ ਵੀ ਇਹਨਾਂ ਨੇ ਵੱਡੀਆਂ ਵੱਡੀਆਂ ਗੱਲਾਂ ਸੁਣਾਈਆਂ, ਖੁੱਲਰ ਸਾਹਿਬ ਅਸੀਂ ਇੱਥੇ ਆਉਂ ਕਰ ਦੇਣਾ, ਅਸੀਂ ਆਉਂ ਕਰ ਦੇਣਾ, ਅਸੀਂ ਆਉਂ ਕਰ ਦੇਣਾ, ਅਸੀਂ ਆਉਂ ਕਰ ਦੇਣਾ, ਜਿਉਂ ਕਰ ਦੇਣਾ।
ਹੂੰ ਖੁੱਲਰ ਸਾਹਿਬ ਖੁਸ਼।
ਜਿਸ ਦਿਨ ਜਿੱਤ ਕੇ ਗਏ, ਅਸੀਂ ਵੀ ਲੋਕਾਂ ਨੂੰ ਕਹਿ ਦਿੱਤਾ ਵੀ ਭਾਜੀ ਤੁਹਾਡਾ ਆਹ ਕੰਮ ਹੋਊਗਾ, ਐਦਾਂ ਹੋਊਗਾ, ਐਦਾਂ ਹੋਊਗਾ। ਲੋਕੀ ਕਹਿੰਦੇ ਜੀ ਠੀਕ ਹੈ ਵੋਟਾਂ ਪਾਵਾਂਗੇ। ਲੋਕਾਂ ਨੇ ਵੋਟਾਂ ਪਾਤੀਆਂ, ਲੋਕਾਂ ਨੇ ਵੋਟਾਂ ਪਾਤੀਆਂ, ਲੋਕੀ ਮੁੜ ਕੇ ਕੰਮ ਲੈਣ ਆਣ, ਨਾ ਕਦੀ ਭੁੱਲਰ ਸਾਹਿਬ ਫੋਨ ਚੱਕਣ, ਨਾ ਅਮਨ ਅਰੋੜਾ ਜੀ ਚੱਕਣ, ਨਾ ਮੰਤਰੀ ਸਾਹਿਬ ਚੱਕਣ ਤੇ ਨਾ ਸੰਤਰੀ ਸਾਹਿਬ ਚੱਕਣ, ਤੇ ਲੋਕ ਸਾਡੇ ਗਲ ਪੈਣ। ਮੈਂ ਫਿਰ ਹਾਰ ਕੇ ਹਾਰ ਕੇ ਹਾਰ ਕੇ ਹਾਰ ਕੇ ਜਲੰਧਰ ਸ਼ਹਿਰ ਦੇ ਇੱਕ ਨਿੱਜੀ ਹੋਟਲ 'ਚ ਜਾ ਕੇ, ਜਿੱਥੇ ਮੰਤਰੀ ਸਾਹਿਬ ਬੈਠੇ ਸੀਗੇ, ਬਿਜਲੀ ਮੰਤਰੀ, ਉਹਨਾਂ ਨੂੰ ਹੱਥ ਜੋੜ ਕੇ ਕਿਹਾ ਵੀ ਭਾਜੀ ਅਸੀਂ ਉਸ ਪਾਰਟੀ ਤੋਂ, ਉਸ ਸੰਗਠਨ ਚੋਂ ਨਿਕਲ ਕੇ ਆਏ ਹਾਂ ਜਿਹੜੀ ਸੱਚ ਬੋਲਦੀ ਹੈ।
ਵੋਟਾਂ ਵੀ ਤੁਸੀਂ ਵੋਟਾਂ ਵੀ ਤੁਸੀਂ ਪਵਾਈਆਂ। ਹਾਂ
ਅਸੀਂ ਆਰਐਸਐਸ ਦੇ ਵਿੱਚੋਂ ਨਿਕਲ ਕੇ ਆਏ ਹਾਂ, ਅਸੀਂ ਭਾਰਤੀ ਜਨਤਾ ਪਾਰਟੀ ਚੋਂ ਨਿਕਲ ਕੇ ਆਏ ਹਾਂ। ਇਹ ਦੋ ਸੰਗਠਨ ਜਿਹੜੀ ਸੱਚੀ ਗੱਲ ਕਰਦੇ ਆ, ਜੋ ਕਹਿੰਦੇ ਆ ਉਹ ਕਰਕੇ ਦਿਖਾਉਂਦੇ ਆ।
ਹਾਂ
ਅਸੀਂ ਤਾਂ ਤੁਹਾਡੇ ਤੇ ਵਿਸ਼ਵਾਸ ਕਰ ਲਿਆ, ਅਸੀਂ ਤਾਂ ਤੁਹਾਡੇ ਤੇ ਵਿਸ਼ਵਾਸ ਕਰ ਲਿਆ, ਪਰ ਤੁਸੀਂ
ਉਹਦਾ ਉਹ ਆਮ ਆਦਮੀ ਆਮ ਆਮ ਆਦਮੀ ਪਾਰਟੀ ਵੀ ਇਹੀ ਕਹਿੰਦੀ ਕਹਿੰਦੀ ਅਸੀਂ ਜੋ ਕਹਿੰਦੇ ਉਹ ਕਰਕੇ ਦਿਖਾਉਂਦੇ ਆ।
ਹਾਂ ਹਾਂ ਸੁਣੋ, ਉਹ ਕਹਿੰਦੇ ਜੀ ਅਸੀਂ ਤਾਂ ਤੁਹਾਡੇ ਤੇ ਵਿਸ਼ਵਾਸ ਕਰ ਲਿਆ ਹੀ ਕਿਹਾ, ਤੇ ਲੋਕ ਸਾਨੂੰ ਗਾਲਾਂ ਕੱਢਦੇ ਆ। ਉਹ ਕਹਿੰਦੇ ਜੇ ਗਾਲਾਂ ਕੱਢਦੇ ਤਾਂ ਸੁਣੀ ਚਲੋ, ਜਿੱਦਾਂ ਕੰਮ ਹੈ ਇਦਾਂ ਹੀ ਹੋਣਾ, ਨਹੀਂ ਤੇ ਪਾਰਟੀ ਛੱਡ ਦਿਓ। ਅਸੀਂ ਉਸੇ ਵੇਲੇ ਰਿਜ਼ਾਈਨ ਦਿੱਤਾ ਜੀ ਤੇ ਦੁਬਾਰਾ ਮਾਫੀ ਮੰਗ ਕੇ ਆਪਣੀ ਭਾਰਤੀ ਜਨਤਾ ਪਾਰਟੀ ਵਾਪਸ ਆਏ, ਕਿਉਂਕਿ ਆਪਣਾ ਘਰ ਘਰ ਹੀ ਹੈ। ਸੋ ਜੇ ਪੰਜਾਬ ਦੇ ਵਿੱਚ ਕੋਈ ਵਿਕਾਸ ਕਰ ਸਕਦਾ ਔਰ ਭਾਰਤੀ ਜਨਤਾ ਪਾਰਟੀ ਕਰ ਸਕਦੀ ਹੈ। ਹਿੰਦੂ ਤੇ ਸਿੱਖ ਭਾਈਚਾਰਾ ਜਿਹੜਾ ਉਹ ਕਿਸੇ ਵੀ ਜਾਤ ਨਾਲ, ਕਿਸੇ ਵੀ ਧਰਮ ਨਾਲ ਸੰਬੰਧ ਹੋਵੇ, ਜਿੰਨ ਚਿਰ ਭਾਈਚਾਰਾ ਇਕੱਠਾ ਨਹੀਂ ਹੋਣਾ ਉਨੀ ਦੇਰ ਤੱਕ ਵਿਕਾਸ ਨਹੀਂ ਹੋਣਾ। ਇਸ ਭਾਈਚਾਰੇ ਨੂੰ ਇਕੱਠਾ ਕਰਨ ਲਈ ਭਾਜਪਾ ਦੀ ਜ਼ਰੂਰੀ ਹੈ।
ਆਮ ਆਦਮੀ ਪਾਰਟੀ 'ਚ ਤੁਸੀਂ ਗਏ ਸੀਗੇ, ਕੋਈ ਲਾਲਚ ਦਿੱਤਾ ਸੀਗਾ?
ਭਾਜੀ Pardeep Khullar ਇੱਕ ਉਹ ਖੁੱਲੀ ਕਿਤਾਬ ਹੈ। ਮੈਂ ਅੱਜ ਵੀ, ਮੈਨੂੰ ਗਰਵ ਹੈ ਤੁਹਾਡੇ ਚੈਨਲ ਤੇ ਕਹਿ ਰਿਹਾ, ਰਾਜਨੀਤੀ ਚ ਆ ਕੇ ਲੋਕਾਂ ਨੇ ਲੋਕਾਂ ਨੇ ਪੰਜਾਹ ਪੰਜਾਹ ਮਰਲੇ ਦੇ ਘਰ ਬਣਾ ਲਏ। ਅੱਜ ਵੀ ਮੈਂ ਆਪਣੇ ਡੇਢ ਮਰਲੇ ਦੇ ਘਰ 'ਚ ਰਹਿ ਰਿਹਾ ਔਰ ਮੈਨੂੰ ਸਕੂਨ ਹੈ।
ਮੈਨੂੰ ਸਕੂਨ ਹੈ। ਮੈਂ ਸੱਚੇ ਪਾਤਸ਼ਾਹ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਦਾ, ਆਪਣੇ ਨੰਗਲੀ ਨਿਵਾਸੀ ਭਗਵਾਨ ਦਾ ਧੰਨਵਾਦ ਕਰਦਾ ਕਿ ਪ੍ਰਭੂ ਤੇਰਾ ਧੰਨਵਾਦ। ਲੋਕ ਜਿਹੜੇ ਆ ਅੱਜ ਸੜਕਾਂ ਤੇ ਸੌਣ ਤੇ ਮਜਬੂਰ ਹੈ, ਚਾਹੇ ਮੇਰਾ ਡੇਢ ਮਰਲੇ ਦਾ ਹੀ ਘਰ ਹੈ, ਮੈਨੂੰ ਖੁਸ਼ੀ ਹੈ ਕਿ ਮੈਂ ਆਪਣੇ ਘਰ 'ਚ ਰਹਿ ਰਿਹਾ। ਤੂੰ ਮੈਨੂੰ ਉਸ ਨੀਲੀ ਛੱਤ ਦੇ ਉੱਤੇ ਥੱਲੇ ਇੱਕ ਛੱਤ ਦਿੱਤੀ ਹੈ 'ਚ ਮੈਂ ਰਹਿ ਰਿਹਾ। ਜੇ ਮੈਂ ਕਮਾਈ ਕਰਨੀ ਹੋਵੇ ਨਾ ਸਾਹਿਬ, ਮੈਂ ਸਾਂਪਲਾ ਸਾਹਿਬ ਦੇ ਨਾਲ ਪੰਦਰਾਂ ਸਾਲ ਕੰਮ ਕੀਤਾ। ਸਾਨੂੰ ਸਾਂਪਲਾ ਸਾਹਿਬ ਨੇ ਇੱਕ ਗੱਲ ਸਿਖਾਈ ਸੀ ਵੀ ਖੁੱਲਰ ਜੀ, ਜਿੰਨੀ ਦੇਰ ਰਾਜਨੀਤੀ ਕਰਨੀ ਹੈ, ਇਹਨੂੰ ਆਪਣੀ ਦੁਕਾਨਦਾਰੀ ਨਹੀਂ ਬਣਾਉਣਾ। ਜੇ ਸੇਵਾ ਕਰਨ ਜੋਗੇ ਹੈਗੇ ਹੋ ਤੇ ਸੇਵਾ ਕਰੋ, ਜਿੱਦਣ ਦੁਕਾਨਦਾਰੀ ਬਣਾਤੀ ਤੁਸੀਂ, ਤੁਹਾਡੀ ਜਿਹੜੀਆਂ ਕੁੱਲਾਂ ਖਰਾਬ ਹੋ ਜਾਣਗੀਆਂ। ਸੋ ਅੱਜ ਵੀ ਮੈਂ ਡੇਢ ਮਰਲੇ ਦੇ ਘਰ 'ਚ ਰਹਿ ਰਿਹਾ, ਮੈਨੂੰ ਗਰਵ ਹੈ। ਮੈਂ ਵੀ ਜਿੰਨੇ ਮਰਜ਼ੀ ਪੈਸੇ ਕਮਾ ਸਕਦਾ ਸੀ। ਜਿੱਦਾਂ ਅੱਜ ਇਹਨਾਂ ਦੇ ਆਮ ਆਦਮੀ ਪਾਰਟੀ ਦੇ ਰੌਲੇ ਪੈਂਦੇ ਨਾ, ਇੱਥੇ ਸੌ ਕਰੋੜ ਨਿਕਲ ਗਿਆ, ਇੱਥੇ ਦੋ ਸੌ ਕਰੋੜ ਨਿਕਲ ਗਿਆ, ਇਹ ਆਪ ਹੀ ਰੌਲੇ ਪਾਉਂਦੇ ਨਾ। ਇਹਦਾ ਮਤਲਬ ਹੈ ਸਾਰੇ ਇੱਕ ਸੌ ਸਤਾਰਾਂ ਦੇ ਸਤਾਰਾਂ ਹੀ ਚੋਰ ਹੈ, ਚਾਹੇ ਹਲਕਾ ਲਾਏ ਹੋਣ ਇੰਚਾਰਜ, ਚਾਹੇ ਕੋਈ ਐਮਐਲਏ ਮੰਤਰੀ ਹੋਣ, ਇਹ ਸਾਰੇ ਹੀ ਚੋਰ ਹੈ। ਆ ਲੈਣ ਦਿਓ ਸਰਕਾਰ ਕੋ ਦੂਜੀ, ਤੁਹਾਡੇ ਸਾਹਮਣੇ ਤੇ ਇਹਨਾਂ ਟਿੱਕ ਮਾਰਕ ਲੱਗਣੇ ਆ, ਯਾਦ ਰੱਖਿਓ।
ਅ, ਇਹ ਸੀ Pardeep Khullar, ਜਿਨ੍ਹਾਂ ਨੇ ਦੱਸਿਆ ਕਿ ਜਿਹੜੀਆਂ ਪਿਛਲੇ ਦਿਨੀ ਸਿਵਲ ਹਸਪੀਟਲ ਦੇ ਵਿੱਚ ਆਕਸੀਜਨ ਨੂੰ ਨਾ ਮਿਲਣ ਕਾਰਨ ਤਿੰਨ ਮੌਤਾਂ ਹੋਈਆਂ, ਉਹ ਮੌਤਾਂ ਨਹੀਂ, ਕਤਲ ਹੈ ਔਰ ਜਿਹੜੀ ਸਰਕਾਰ ਨੇ ਕਾਰਵਾਈ ਕੀਤੀ, ਬਿਲਕੁਲ ਗਲਤ ਕੀਤੀ। ਕੈਮਰਾਮੈਨ ਹਿਮਾਂਸ਼ੂ ਦੇ ਨਾਲ ਪੰਕਜ ਸ਼ਰਮਾ, ਬੰਦੇ ਭਾਰਤ ਨਿਊਜ਼ ਚੌਵੀ, ਜਲੰਧਰ।